ਮੈਡੀਕਲ ਕਾਲਜ ਵਿੱਚ ਰੱਖੇ ਗਏ ਪ੍ਰੋਗਰਾਮ ਵਿੱਚ 85 ਕਾਉਂਸਲਰਾਂ ਨੂੰ ਸੋਹ ਚੁਕਾਈ ਗਈ ਅਤੇ ਆਮ ਆਦਮੀ ਪਾਰਟੀ ਵੱਲੋਂ ਅਮਰੀਕਾ ਦਾ ਮੇਅਰ ਬੋਤੀ ਲਾਲ ਪਾਟੀਆਂ ਨੂੰ ਬਣਾਇਆ ਗਿਆ ਅਤੇ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਡਿਪੀ ਮੇਅਰ ਮੈਡਮ ਅਨੀਤਾ ਨੂੰ ਬਣਾਇਆ ਗਿਆ ਇਸ ਮੌਕੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਨੇ ਫੁੱਲਾਂ ਦੇ ਸ਼ੇਰੇ ਪਾ ਕੇ ਐਮਐਲਏ ਮੈਡਮ ਜੀਵਨਜੋਤ ਕੋਰ ਐਮਐਲਏ ਅਜੀਤ ਗੁਪਤਾ ਐਮਐਲਏ ਡਾਕਟਰ ਰੇਂਦਰਬੀਰ ਸਿੰਘ ਨੇਚਰ ਕੈਬਨਿਨਟ ਮੰਤਰੀ ਹਰਪਾਲ ਸਿੰਘ ਚੀਮਾ ਕੈਬਨਿਨਟ ਮੰਤਰੀ ਹਰਪ੍ਰੀਤ ਸਿੰਘ ਗਿੱਟਿਓ ਐਮਐਲਏ ਡਾਕਟਰ ਸੰਧੂ ਨੂੰ ਅਤੇ ਮੇਅਰ ਮੋਤੀ لال ਪਾਟਿਆ ਨੂੰ ਸਨਮਾਨਿਤ ਕੀਤਾ ਅਤੇ ਅੰਮ੍ਰਿਤਸਰ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣਨ ਤੇ ਹੋਟਲ ਐਮਕੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਜੀ ਸਰ ਸਭ ਤੋਂ ਪਹਿਲਾਂ ਤਾਂ ਅੰਮ੍ਰਿਤਸਰ ਦੇ ਸਾਰੇ মিডিਆ ਦਾ ਸਰਬੋਤਮ ਇਸ ਪਵਿੱਤਰ ਤਖਤ ਉੱਪਰ ਹੋ ਰਹੀ ਅਜੀ ਕਾਨਫਰੰਸ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਸਾਰੇ মিডিਆ ਦਾ ਬਹੁਤ ਬਹੁਤ ਧੰਨਵਾਦੀ ਮੇਰੇ ਨਾਲ ਮੇਰੇ ਸੱਚੇ ਪਾਸੇ ਸਾਡੇ ਬਹੁਤ ਸਫਾਰੀਓਗ ਪੰਜਾਬ ਦੇ ਇੱਕ ਪਿਆਰੇ ਮਨਸਕਾਂ ਨੂੰ ਨਾਲ ਲੈ ਕੇ ਇਸ ਹਾਦਸੇ ਨੂੰ ਮਾਹੌਲ ਸਾਹਿਬ ਉਹਨਾਂ ਦੇ ਨਾਲ ਸਾਡੇ ਕੈਬਨਿਟ ਦੇ ਕੁਲੀਗ ਹਰਪਜਨ ਸਿੰਘ ਜੀ ਮੁਹਬਤលោក ਜਸਵੀਰ ਸਿੰਘ ਜੀ ਐਮਐਲਏ ਸਾਹਿਬ ਔਰ ਮੇਰੇ ਖਮੇ Pase ਤੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਜੀ ਸਾਥੂਦੀਪ ਸਿੰਘ ਜੀ ਧਾਲਵਾ ਸਾਹਿਬ ਕੈਬਨ ਮਨਸੌਰ ਇਨਚਾਰਜ ਨਪਲ ਕਿਤੇ ਜੀ ਸਾਹਿਬ ਲੋਕ ਸਭਾ ਦੇ ਔਰ ਹਮ ਸਭ ਪ੍ਰੇਕਲ ਹਲੈਕਸ਼ਨ ਦੇ ਨਾਲ ਹੀ ਡਾਕਟਰ ਇੰਦਰਵੀਰ ਨਿੱਜਰ ਜੀ ਸਾਡੇ ਅੰਮ੍ਰਿਤਸਰ ਸਾਹਿਬ ਔਰ ਮੈਡਮ ਸਾਡੇ ਐਮਐਲਏ ਨੇ ਮਨੀਰ ਜੀ ਸਾਰੇ ਸਤਕਾਰਯੋਗ ਲਖਨਾ ਜੀ ਕਰਦਾ ਪਿਆ ਸਾਰੇ ਸਤਕਾਰਯੋਗ ਸਾਥੀ ਔਰ ਅੱਜ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਓ ਯਾਰ ਚੁੱਪ ਹੋ ਜਾਓ ਪਿੱਛੇ ਆਓ ਇਹ ਪੁਸ਼ਟੀ ਕਰ ਕਿ ਅੱਜ ਉਹ ਮੁਬਾਰਕਾ ਕਿ ਅੱਜ ਉਹਨਾਂ ਨੂੰ ਇੱਕ ਨਵਾਂ ਸੇਵਾਦਾਰ ਹੈ ਜਿਹੜਾ ਉਹ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਮੇਅਰ ਸੀਨੀਅਰ ਡਿਫਟੀ ਮੇਅਰ ਔਰ ਡਿਪਟੀ ਮੇਅਰ ਦੇ ਰੂਪ ਦੇ ਵਿੱਚ ਅੱਜ ਮਿਲਣ ਜਾ ਰਿਹਾ ਮੇਰੀ ਮੁਰਾਦ ਸਾਡੇ ਚੁਣੇ ਗਏ ਸਾਡਾ ਜਤਿੰਦਰ ਸਿੰਘ ਜੀ ਮੋਤੀ ਪਾਰਟੀਆਂ ਜਿਨ੍ਹਾਂ ਨੂੰ ਅੱਜ ਕਾਰਪੋਰੇਸ਼ਨ ਇਲੈਕਸ਼ਨ ਸੀਗੀ ਤੇ ਉੱਥੇ ਗੌਮਤ ਦੇ ਨਾਲ ਮੋਤੀ ਪਾਰਟੀਆਂ ਜੀ ਨੂੰ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਮੇਅਰ ਵਜੋਂ ਇਹਨਾਂ ਨੂੰ ਗੌਮਤ ਦੇ ਨਾਲ ਚੁਣਿਆ ਗਿਆ ਇਸੇ ਤਰੀਕੇ ਸੀਨੀਅਰ ਡਿਪਟੀ ਮੇਅਰ ਵਜੋਂ ਸਾਡੇ ਮੈਡਮ ਪ੍ਰੇਮ ਕਾ ਸ਼ਰਮਾ ਜੀ ਉਹਨਾਂ ਨੂੰ ਸੀਨੀਅਰ ਡਿਪਟੀ ਮੇਅਰ ਔਰ ਮੈਡਮ ਅਨੀਤਾ ਜੀ ਨੂੰ ਡਿਪਟੀ ਮੇਅਰ ਦੇ ਤੌਰ ਤੇ ਅੱਜ ਬਹੁਮਤ ਦੇ ਨਾਲ ਉਹਨਾਂ ਨੇ ਕਿ ਮੈਂ ਸਮਝਦਾ ਕਿ ਜਿਸ ਏਜੰਡੇ ਦੇ ਨਾਲ ਆਮ ਆਦਮੀ ਪਾਰਟੀ ਚੱਲੀ ਸੀ ਕਿ ਇਸ ਪਵਿੱਤਰ ਧਰਤੀ ਦੀ ਸੇਵਾ ਕਰਦਾ ਮੌਕੇ ਜਿਹੜਾ ਉਹ ਸਾਡੇ ਸਾਰੇ ਮਾਈਕ ਰੱਖਦੇ ਸਾਥੀਆਂ ਸਾਡੇ ਸਾਰੇ ਵਰਕਰ ਸਾਰੇ ਜਿਹੜੇ ਕੈਂਡੀਡੇਟ ਸੀਗੇ ਸਾਡੇ ਸਾਰੇ ਦੀ ਸਾਰੀ ਲੋਕਲ ਟੀਮ ਸਾਡੇ ਐਮ ਐਲ ਏਜ਼ ਔਰ ਮਿਸਟਰ ਸਹਿਬਾਂ ਸਾਰੀ ਸਾਡੇ ਵਰਕਰਸ ਵੋਲੰਟੀਅਰ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਤੇ ਅੱਜ ਗੁਰਸੇਵ ਦੀ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਕਾਰਪੋਰੇਸ਼ਨ ਦੇ ਰੂਪ ਦੇ ਵਿੱਚ ਅੱਜ ਮੌਕਾ ਮਿਲ ਰਿਹਾ ਆ ਮਾਦੀ ਪਾਰਟੀ ਨੂੰ ਔਰ ਮੈਂ ਸਮਝਦਾ ਕਿ ਇੱਕ ਇਤਿਹਾਸਿਕ ਮੌਕਾ ਹੈ ਕਿ ਜੋ ਇਹ ਤਿੰਨੇ ਸਾਥੀ ਇੱਕ ਟੀਮ ਬਣ ਕੇ ਜੋ ਸਾਡੀ ਵਿਜਨ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਤੋਂ ਸੁਪਨਾ ਸੀ ਕਿ ਗੁਰੂ ਸਾਹਿਬ ਦੀ ਇਹ ਪਵਿੱਤਰ ਧਰਤੀ ਹੈ ਜਿਹੜੀ ਇਹ ਮਹਤਰੀਨ ਹੋਣੀ ਚਾਹੀਦੀ ਹੈ ਜਿੱਥੇ ਲੱਖਾਂ ਲੋਕ ਹਰ ਰੋਜ਼ ਨਤਮਸਤਕ ਹੋਣ ਦੇ ਲਈ ਆਉਂਦੇ ਨੇ ਇਸ ਪਵਿੱਤਰ ਧਰਤੀ ਨੂੰ ਸਭ ਤੋਂ ਵਧੀਆ ਸੋਹਣਾ ਸ਼ਹਿਰ ਬਨੌਰ ਦਾ ਜੋ ਸੁਪਨਾਵਾਦੀ ਪਾਰਟੀ ਦਾ ਸੀਗਾ ਉਹ ਨੂੰ ਉਹਦੇ ਅੱਜ ਸ਼ੁਰੂਆਤ ਹੈ ਜਿਹੜੀ ਉਹ ਸਾਡੇ ਇਹਨਾਂ ਸਾਥੀਆਂ ਦੀ ਟੀਮ ਨੇ ਅੱਜ ਤੋਂ ਸ਼ੁਰੂ ਕਰ ਦੇਣੀ ਹੈ ਔਰ ਮੈਂ ਵਿਸ਼ਵਾਸ ਰੱਖਦਾ ਕਿ ਪਿਛਲੇ ਸਮੇਂ ਦੇ ਵਿੱਚ ਜੋ ਅ ਅਸੀਂ ਵੀ ਪਿਛਲੇ ਦਿਨਾਂ ਦੇ ਵਿੱਚ ਕਾਰਪੋਰੇਸ਼ਨ ਦਾ ਮੈਨੀਫੈਸਟੋ ਜਾਰੀ ਕਰਕੇ ਗਏ ਸੀ ਇਹਨਾਂ ਗਾਰੰਟੀਆ ਦੇ ਉੱਪਰ ਵੀ ਆ ਇਮੀਡੀਏਟਲੀ ਕੰਮ ਜਿਹੜਾ ਉਹ ਸ਼ੁਰੂ ਹੋਏਗਾ ਔਰ ਜੋ ਪਿਛਲੇ 3 ਸਾਲਾਂ ਤੋਂ ਸਰਕਾਰ ਦੀ ਇਸ ਕੌਸ਼ਿਸ਼ਾਂ ਲੰਬੇ ਸਮੇਂ ਤੋਂ ਚੱਲ ਰਹੀਆਂ ਸੀ ਇਹ ਪਰ ਕਿਉਂਕਿ ਕਾਰਪੋਰੇਸ਼ਨ ਹੈ ਜਿਹੜਾ ਉਹ ਸਭ ਤੋਂ ਇੰਪੋਰਟੈਂਟ ਹਾਊਸ ਹੁੰਦਾ ਹੈ ਕੋਈ ਡਿਵੈਲਪਮੈਂਟ ਦਾ ਕੰਮ ਖੇਰਾਂ ਦੇ ਵਿੱਚ ਉਹ ਕਾਰਪੋਰੇਸ਼ਨ ਦੇ ਮਤੇ ਤੋਂ ਬਾਅਦ ਹੀ ਸ਼ੁਰੂ ਹੋਣਾ ਹੈ ਸੋ ਉਹਦੀ ਅੱਜ ਸ਼ੁਰੂਆਤ ਹੈ ਜਿਹੜੀ ਹੋ ਹੋ ਚੁੱਕੀ ਹੈ ਸਾਰੇ ਸਾਥੀਆਂ ਨੂੰ ਇਹਨਾਂ ਦੇ ਸਾਥੀਆਂ ਨੂੰ ਸਾਰੇ ਕਾਉਂਸਲਰ ਨੂੰ ਬਹੁਤ ਬਹੁਤ ਮੁਬਾਰਕਬਾਦ ਉੱਚੇ ਚੇ ਤੌਰ ਤੇ ਇਸ ਜਿੱਤ ਦੇ ਲਈ ਜਿੱਥੇ ਸਾਡੇ ਸਾਰੇ ਸਾਥੀਆਂ ਦਾ ਧੰਨਵਾਦ ਹੈ ਸਾਡੇ ਸਾਰੇ ਐਮਐਲਏ ਸਾਹਿਬਾਨ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂਗਾ ਸਾਡੇ ਐਮਐਲਏ ਸਾਥੀ ਸੀਨੀਅਰ ਸਾਥੀ ਨੇ ਜੂਮਰ ਵਿਜੇ ਪ੍ਰਤਾਪ ਜੀ ਦਾ ਵੀ ਔਰ ਨਾਲ ਹੀ ਸਾਰੇ ਐਨਸੀ ਸਰਪੰਨ ਦਾ ਸਾਰੇ ਦੇ ਸਾਰੇ ਕਾਉਂਸਲਰ ਨੇ ਜਿਹੜੇ ਉਹ ਖੁਦ ਆਪ ਮੇਰ ਬਣ ਕੇ ਉਹ ਲੋਕਾਂ ਦੀ ਸੇਵਾ ਕਰਨਗੇ ਔਰ ਉੱਚੇ-ਚੇੇ ਤੌਰ ਤੇ ਧੰਨਵਾਦ ਸ਼ਰੋਮਣੀ ਅਕਾਲੀ ਦਲ ਦੇ ਵੀ ਚਾਰ ਕਾਉਂਸਲਰਾਂ ਦਾ ਇਹ ਜਿਨ੍ਹਾਂ ਨੇ ਅਨ ਕੰਡੀਸ਼ਨਲ ਸਪੋਰਟ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਇਸ ਮੇਰ ਇਲੈਕਸ਼ਨ ਦੇ ਵਿੱਚ ਦਿੱਤੀ ਹੈ ਤਾਂ ਕਿ ਸਰਕਾਰ ਤੇ ਨੈਸ਼ਨਲ ਕਾਰਪੋਰੇਸ਼ਨ ਦੇ ਵਿੱਚ ਵੀ ਆਮ ਆਦਮੀ ਪਾਰਟੀ ਇਸ ਗੁਰੂ ਸਾਹਿਬ ਦੀ ਪਵਿੱਤਰ ਲਾਗਰੀ ਦੀ ਸੇਵੇ ਜਿਹੜੀ ਉਹ ਕਰ ਸਕੇ ਸੋ ਅਕਾਲੀ ਦਲ ਦੇ ਵੀ ਚਾਰੇ ਸਾਥੀਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਔਰ ਮੈਂ ਉਹਨਾਂ ਨੂੰ ਭਾਜੀ ਵਿਸ਼ਵਾਸ ਹੋਣਾ ਕਿ ਇਕੱਲੇ ਚਾਹੇ ਕੋਈ ਕਿਸੇ ਮਰਜ਼ੀ ਪਾਰਟੀ ਦਾ ਹੋਵੇ ਅੱਜ ਇਹ ਠੀਕ ਹੈ ਕਿ ਇਲੈਕਸ਼ਨਾਂ ਤੱਕ ਪਾਟੀ ਬਾਜ਼ੀ ਹੁੰਦੀਆਂ ਨੇ ਪਰ ਜੇ ਅੱਜ ਮੇਅਰ ਸੀਨੀਅਰ ਡਿਪਟੀ ਮੇਅਰ ਜਾਂ ਡਿਪਟੀ ਮੇਅਰ ਚੁਣੇ ਗਏ ਨੇ ਤਿੰਨੇ ਸਾਥੀ ਤੇ ਇਕੱਲੇ ਆਮ ਆਦਮੀ ਪਾਰਟੀ ਐ ਇੱਕ ਧੜੇ ਜਾਂ ਇੱਕ ਗਰੁੱਪ ਦੇ ਨਹੀਂ ਹੈਗੇ ਇਹ ਸਾਰੇ ਸ਼ਹਿਰ ਦੇ ਸਾਰੀਆਂ ਪਾਰਟੀਆਂ ਦੇ ਸਾਰੇ ਧੜਿਆਂ ਦੇ ਸਾਰੇ ਗਰੁੱਪਾਂ ਦੇ ਮੁੱਖ ਸੇਵਾਦਾਰ ਬਣ ਕੇ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਉਹ ਯਕੀਨੀ ਬਣਾਉਣਗੇ ਸੋ ਇਹਨਾਂ ਸਾਰੇ ਸਾਥੀਆਂ ਨੂੰ ਸਾਰੀ ਟੀਮ ਨੂੰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਮੁਬਾਰਕਬਾਦ ਤੇ ਆਉਣ ਵਾਲੇ ਸਮੇਂ ਦੇ ਲਈ ਸ਼ੁਭ ਕਾਮਨਾਵਾਂ ਜੀ